ਪੰਚਾਇਤੀ ਚੋਣਾਂ ਦੇ ਕਾਗਜ਼ ਰੱਦ ਹੋਣ ਨੂੰ ਲੈ ਕੇ ਇੱਕ ਇੱਥੇ ਮਸਲਾ ਖੜਾ ਹੋਇਆ ਹੈਗਾ ਤੇ ਜਿਸ ਉਮੀਦਵਾਰ ਦੇ ਕਾਗਜ਼ ਰੱਦ ਹੋਏ ਨੇ, ਉਹ ਵਾਟਰ ਵਰਕਸ ਦੀ ਟੈਂਕੀ ਤੇ ਚੜ ਗਿਆ ਤੇ ਕੱਲ ਸਵੇਰ ਦਾ ਚੜਿਆ ਹੋਇਆ ਹੈ ਤੇ ਅਜੇ ਤੱਕ ਪ੍ਰਸ਼ਾਸਨ ਨੇ ਉਹਦੀ ਕੋਈ ਸਾਰ ਨਹੀਂ ਲਈ। ਬਾਈ ਜੀ, ਕੀ ਮਸਲਾ ਹੋਇਆ ਸਾਰਾ?
ਮਸਲਾ ਕੁਛ ਨਹੀਂ ਵੀਰੇ ਹੈਗਾ। ਮੈਂ ਪਹਿਲਾਂ Sarpanchi ਲੜੀ ਸੀ, ਫਿਰ ਮੈਂ ਬਲਾਕ ਸੰਮਤੀ ਲੜੀ ਸੀ, ਹੁਣ ਮੈਂ ਬਲਾਕ ਸੰਮਤੀ ਮੈਂਬਰ ਹਾਂ, ਹੁਣ ਵੀ ਮੈਂਬਰ ਹਾਂ, ਮੈਂ ਜਿੱਤਿਆ ਹੋਇਆ। ਹੁਣ ਮੈਂ ਸਰਪੰਚ ਦੇ ਕਾਗਜ਼ ਭਰੇ ਸੀ ਭਰਾ ਮੇਰੇ ਆਜ਼ਾਦ ਉਮੀਦਵਾਰ ਤੌਰ ਤੇ। ਮੈਂ ਕਹਿੰਦਾ ਪਹਿਲਾਂ ਕਾਗਜ਼ ਭਰਨ ਗਿਆ, ਪਹਿਲਾਂ ਮੈਨੂੰ ਪਟਵਾਰੀ ਕਹਿੰਦਾ ਵੀ, ਸੈਕਟਰੀ ਕਹਿੰਦਾ ਮੈਨੂੰ, ਕਹਿੰਦਾ ਵੀ ਠੇਕਾ ਜੋ ਭਰਨ ਵਾਲਾ, ਉਹ ਭਰਤਾ ਜੀ ਮੈਂ। ਉਹਨੇ ਮੈਨੂੰ ਰਸੀਦ ਕੱਟ ਕੇ ਦੇ ਦਿੱਤੀ। ਸੰਮਤੀ ਨੇ ਮੇਰੇ ਸਾਈਨ ਨਹੀਂ ਕਰੇ ਫਾਈਲ ਤੇ। ਪੰਚਾਇਤ ਅਫਸਰ ਨੇ ਸਾਈਨ ਕਰਤੇ, ਵੀਡੀਓ ਕਹਿੰਦਾ ਮੈਂ ਸਾਈਨ ਨਹੀਂ ਕਰਦਾ ਤੇਰੇ ਕੋਲੇ ਆ ਜੀ ਫਲਾਨਾ, ਤੂੰ ਗੁੰਡਾ, ਤੂੰ ਚੋਰ ਆ, ਤੂੰ ਫਲਾਨਾ, ਮੈਨੂੰ ਬਹੁਤ ਗਲਤ ਬੋਲਿਆ ਉਹ। ਮੈਂ ਕਿਹਾ ਵੀ ਤੂੰ ਗਲਤ ਨਾ ਬੋਲ, ਠੀਕ ਆ ਨਾ ਜੀ? ਕਹਿੰਦਾ ਤੂੰ ਦੱਸ ਕੋਈ ਦਿਖੇ। ਮੈਂ ਉਹਨੂੰ ਆਰਡਰ ਦਿਖਾਇਆ ਹਾਈ ਕੋਰਟ ਨੇ, ਮੰਨੇ ਨਹੀਂ ਉਹਨੇ ਮੇਰੇ, ਕੁਛ ਨਹੀਂ ਮੰਨੇਗਾ, ਪੂਰਾ ਡੰਡੀ ਪਏ ਤੋਂ। ਫਿਰ ਉਹ ਪਾ ਕੇ ਫਿਰ ਇਹਨੇ ਮੇਰੇ ਸਾਈਨ ਕਰਤੇ, ਸੰਮਤੀ ਪਟਵਾਰੀ ਨੇ ਸਾਈਨ ਕਰਤੇ, ਫਿਰ ਵੀਡੀਓ ਸਾਹਿਬ ਨੇ ਵੀ ਸਾਈਨ ਕਰਤੇ। ਮੈਂ ਫਾਈਲ ਇਹਨੂੰ ਸੀ ਲੈ ਕੇ ਮੈਂ ਫਾਈਲ ਭਰਾਈ। ਫਾਈਲ ਭਰਾ ਕੇ ਮੈਨੂੰ ਰਸੀਦ ਕੱਟਤੀ, 100 ਰੁਪਏ ਲੈਤਾ, ਮੇਰੀ ਵਾਈਫ ਦੀ ਵੀ ਰਸੀਦ ਕੱਟੀ, ਮੇਰੀ ਵੀ ਕੱਟੀ, ਮੇਰੇ ਕੋਲੇ ਆ। ਸਾਰਾ ਕੁਝ ਸਹੀ ਸੀ। ਕੋਈ ਇਲਜ਼ਾਮ ਨਹੀਂ ਮੇਰੇ ਤੇ ਲਾ ਸਕਦੇ ਹੋ, ਕਾਸੇ ਪੰਜ ਪੈਸਿਆਂ ਦਾ ਵੀ, ਕੋਈ ਪੈਸਿਆਂ ਦਾ, ਕੋਈ ਸਾਂਭ ਲਾਟ ਦਾ, ਕਾਸੇ ਦਾ ਵੀ ਕੋਈ। ਜੇ ਮੇਰੇ ਦੇਖੋ ਹੁੰਦੀ, ਮੈਂ ਪਹਿਲੇ ਵੀ ਸੰਮਤੀ ਚੋਣ ਲੜੀ ਆ, ਫਿਰ ਉਦੋਂ ਕਾਹਦੇ ਨਹੀਂ ਬੋਲੇ? ਉਦੋਂ ਕਾਹਦੇ ਨਹੀਂ ਬੋਲੇ? ਇਹ ਤਾਂ ਆਪਣੀ ਜਿੱਤ ਸੀ ਕਿ ਭਰਾ ਮੈਂ ਨਗਰ ਮੇਰੇ ਨਾਲ ਸੀ ਸਾਰਾ। ਜਿੱਤ ਦੇ ਵਿਰੋਧੀ ਜਰੀ ਨਹੀਂ ਗਈ। ਮੈਨੂੰ ਕਹਿੰਦੇ ਬੁਲਾਇਆ ਉਹਨੇ ਮੈਨੂੰ ਸ਼ਾਮ ਨੂੰ ਉਧਰ 5 ਤਰੀਕ ਨੂੰ, ਉਹਨੇ ਕਹਿੰਦਾ ਵੀ ਤੂੰ ਇੱਥੇ ਆ ਮੈਂ ਭਰਾ। ਮੈਂ ਕਿਹਾ, ਕਹਿੰਦਾ ਐਫੀਡੇਵਿਟ ਦੇ ਦੇ ਲਿਆ ਕੇ ਤੂੰ ਮੈਨੂੰ। ਮੈਂ ਐਫੀਡੇਵਿਟ ਲਿਆ ਕੇ ਦਿੱਤਾ। ਮੈਨੂੰ ਕਹਿੰਦਾ ਚੱਲ ਤੂੰ 7 ਤਰੀਕ ਆਈ ਨਿਸ਼ਾਨ ਮਿਲਣੇ ਤੈਨੂੰ ਸੋਮਵਾਰ ਨੂੰ, ਤੂੰ ਲੈ ਜਾ, ਜਾ ਘਰ ਨੂੰ ਚਲਾ ਜਾ ਹੁਣ। ਮੁੜ ਕੇ ਮੈਨੂੰ ਕਹਿੰਦੇ ਰਿਓ ਫੋਨ ਕਰ, ਤੇਰਾ ਰਿਜੈਕਟ ਕਰ ਅਸੀਂ ਰਿਜੈਕਟ ਕਰਤੇ ਕਾਗਜ਼ ਤੇਰੇ, ਤੇਰੇ ਕੋਲ ਸਾਮ ਲਾਟ ਤੇ ਫਲਾਨਾ ਤੇਰੇ ਧੌਂਕਾ। ਇਹ ਸਰਕਾਰ ਨੇ ਕਰਵਾਇਆ ਜਾਣ ਬੁੱਝ ਕੇ। ਕੁਲਵੰਤ ਪਟਵਾਰੀ ਨੇ ਕਰਵਾਇਆ। ਅਸੀਂ ਵੀ ਆਮ ਪਾਰਟੀ ਦੇ ਸੀ ਬੰਦੇ। ਮੈਂ 11 ਫਰਵਰੀ ਨੂੰ ਸ਼ਾਮਲ ਹੋਇਆ ਸੀ, ਮੀਤ ਸੀ ਬਾਈ ਕੁਲਵੰਤ ਪਟਵਾਰੀ ਸੀ। ਸਾਨੂੰ ਬਸ ਪਿੱਛੇ ਹਟਾਤਾ। ਇੱਥੇ ਕੋਈ ਬਾਹਰੋਂ ਬੰਦਾ ਲੈ ਮਾਇਆ ਉਹਦੇ ਕੋਲ ਵੱਧ ਸੀ, ਹੁਣ ਮੂਹਰੇ ਲਾ ਲਿਆ ਭਰਾ ਮੇਰੇ।
ਜੀ, ਹੁਣ ਕਿਹੜਾ ਬੰਦਾ ਜਿਹੜਾ ਬਰਾਬਰ ਤੁਹਾਡੇ ਖੜਾ?
ਉਹ ਮਲੋਕ ਸਿੰਘ ਜੀ ਤੋਤੀ ਆ।
ਅੱਛਾ ਜੀ।
ਉਹ ਨਵੇਂ ਆਇਆ ਜੀ। ਹਾਂ।
ਇਸੇ ਪਿੰਡ ਦਾ ਜੰਪਲ ਹੀ?
ਉਹ ਇਸੇ ਪਿੰਡ ਦਾ ਸੀ, ਉਹ ਰਹਿੰਦਾ ਬਾਹਰ ਸੀ, ਉਹ ਰਹਿੰਦਾ ਸੀ ਇੱਥੇ ਛੱਤੀਗੜ੍ਹ ਰਹਿੰਦਾ ਹੁੰਦਾ ਸੀ।
ਅੱਛਾ ਜੀ।
ਹਾਂ।
ਤੇ ਫਿਰ ਕੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੇ ਕੱਲ ਕਾਗਜ਼ ਰੱਦ ਹੋ ਗਏ?
ਭਾਵੇਂ ਤਾਂ ਰਾਤ ਨੂੰ ਪਤਾ ਲੱਗਾ ਹੀ, ਫਿਰ ਕਾਗਜ਼ ਸਾਡੇ ਕੋਲ ਬਣੀ ਨਹੀਂ, ਫਿਰ ਰਾਤ ਨੂੰ ਕਿੱਥੇ ਜਾਈਏ ਭਰਾ ਮੇਰਾ? ਰਾਤ ਨੂੰ ਕਿੱਥੇ ਕਿੱਥੇ ਕਿਹਨੂੰ ਕਹੀਏ ਰਾਤ ਨੂੰ 8-7 ਵਜੇ ਕਿੱਥੇ ਕਿੱਥੇ ਜਾਈਏ?
ਜਦੋਂ ਤੋਂ ਤੁਸੀਂ ਇਸ ਵਾਟਰ ਵਰਕਸ ਦੀ ਟੈਂਕੀ ਤੇ ਚੜ੍ਹੇ ਹੋ, ਪ੍ਰੋਟੈਸਟ ਕਰ ਰਹੇ ਹੋ, ਉਦੋਂ ਤੋਂ ਲੈ ਕੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ?
ਨਾ ਜੀ ਨਾ ਵੀਰੇ, ਕੋਈ ਨਹੀਂ ਆਇਆ। ਉਹ ਕਹਿੰਦੇ ਵੀਡੀਓ ਸਾਹਿਬ ਮੈਨੂੰ ਕਹਿੰਦਾ, ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਸੀ, ਵੀਡੀਓ ਸਾਹਿਬ ਨੂੰ ਮਿਲੇ ਸੀ। ਵੀਡੀਓ ਮੈਨੂੰ ਕਹਿੰਦਾ, ਸੈਕਟਰੀ ਕਹਿੰਦਾ ਲੈ ਸੰਮਤੀ ਜਿਹੜਾ ਪਟਵਾਰੀ ਕਹਿੰਦਾ, ਉਹ ਕਹਿੰਦਾ ਤੂੰ ਜੋ ਮਰਜ਼ੀ ਕਰ ਲੈ, ਤੈਨੂੰ ਅਸੀਂ ਸਰਪੰਚ ਬਣਾ ਹੀ ਨਹੀਂ ਸਕਦੇ। ਨਾ ਤੈਨੂੰ ਅਸੀਂ ਬਣਨ ਦੇਈਏ। ਤੂੰ ਡੀਸੀ ਨੂੰ ਮਿਲ ਲੈ, ਡੀਸੀ ਨੂੰ ਮਿਲ ਲੈ, ਕਿਹਨੂੰ ਮਰਜ਼ੀ, ਤੂੰ ਨਹੀਂ ਬਸ ਉਹ ਨਹੀਂ ਬਣਦਾ ਸਰਪੰਚ।
ਜੀ, ਤੇ ਪਿੰਡ ਦੇ ਲੋਕਾਂ ਦਾ ਤੁਹਾਨੂੰ ਕੀ ਹੁੰਗਾਰਾ ਮਿਲ ਰਿਹਾ?
ਬਹੁਤ ਸਾਥ ਮਿਲ ਰਿਹਾ ਨਗਰ ਦਾ, ਸਾਹਮਣੇ ਦੇਖ ਲਓ, ਕੱਲ੍ਹ ਵੀ ਬਹੁਤ ਘੱਟ ਸੀ ਜੀ। ਅੱਜ ਵੀ ਬਹੁਤ ਨਗਰ ਆ ਰਿਹਾ ਜੀ। ਬਹੁਤ ਸਾਥ ਆ ਜੀ ਨਗਰ ਦਾ।
ਤੇ ਦੂਜੀ ਜਿਹੜੇ ਬੰਦੇ ਵਿਰੋਧੀ ਨੇ ਤੁਹਾਡੇ ਖਿਲਾਫ ਖੜੇ ਹੋਏ ਨੇ, ਕੋਈ ਉਹਨਾਂ ਨੇ ਕਿਸੇ ਰਾਹੀਂ ਕੋਈ ਸਮਝੌਤਾ ਕਰਨ ਦੀ?
ਨਾ ਜੀ ਨਾ ਨਾ, ਉਹਦਾ ਹੀ ਮਸਲ ਵੜ ਦਿੰਦੇ ਆ ਲੈ। ਤੁਹਾਨੂੰ ਫੋਟੋਆਂ ਦਿਖਾ ਦਿੰਦੇ ਆ, ਮਸਲ ਵੜ ਦਿੰਦੇ ਆ।
ਜੀ, ਫਿਰ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਤੁਹਾਡੀ ਸੁਣਵਾਈ ਹੋਊ ਪ੍ਰਸ਼ਾਸਨ ਦੇ ਵਿੱਚ?
ਦੇਖੋ ਜੀ, ਅੱਜ ਡੀਸੀ ਸਾਹਿਬ ਨੂੰ ਸੱਦੇ ਨੇ ਤੇ ਗਏ ਨੇ, ਸਾਡੇ 11 ਮੈਂਬਰ ਗਏ ਨੇ, ਦੇਖੋ ਕੀ ਬਣਦਾ ਜੀ, ਹੁਣ ਕੀ ਕਹਿੰਦੇ ਨੇ ਡੀਸੀ ਸਾਹਿਬ।
ਅੱਛਾ।
ਹਾਂਜੀ।
ਫਿਰ election ਤੁਸੀਂ ਤਕਰੀਬਨ ਜੇ ਮੰਨ ਲਓ ਨਹੀਂ ਤੁਹਾਡੀ ਸੁਣਵਾਈ ਹੁੰਦੀ ਅੱਜ, ਤਾਂ ਫਿਰ ਅਗਲਾ ਤੁਹਾਡਾ ਜਿਹੜਾ ਸੰਘਰਸ਼ ਹੈ ਕੀ ਹੋਵੇਗਾ?
ਉਹ ਦੇਖਾਂਗੇ, ਮੈਂ ਨਗਰ ਕਹੋ ਵੀਰ ਜੀ, ਨਗਰ ਦੀ ਸੰਗਤ ਵੱਡੀ ਸਾਰਿਆਂ ਨਾਲੋਂ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ, ਜੇ ਇੱਥੇ ਕੋਈ ਆਪਾਂ ਇਕੱਠ ਕਰ ਵੀ ਟੈਂਕੀ ਬੈਠੀ ਕੋਈ ਕੀ ਬਣਦਾ, ਕੋਈ ਦੇਖਦੇ ਜੀ ਕੀ ਬਣਦਾ, ਨਗਰ ਕਿਵੇਂ ਕਹੂ।
ਜੀ। ਜੀ। ਤੇ ਤਹਿਸੀਲਦਾਰ, ਐਸਡੀਐਮ ਕੋਈ ਨਹੀਂ ਆਇਆ ਤੁਹਾਡਾ ਇੱਥੇ ਹਾਲ ਚਾਲ?
ਨਾ ਜੀ ਨਾ, ਅਸੀਂ ਇਹ ਕੰਮ ਪਤਾ ਕਿੱਥੋਂ ਤਾਂ ਨਹੀਂ ਉਲਝ ਗਈ ਜੀ, ਸਾਡਾ ਸੰਮਤੀ ਦਾ ਪਟਵਾਰੀ ਰੱਖਿਆ ਹੁੰਦਾ ਉਹਨੇ ਨਾ ਕਿਸੇ ਤੋਂ ਰਿਸ਼ਵਤ ਲੈ ਲਈ।
ਜੀ। ਜੀ।
ਉਹਨੇ ਜੀ ਵਿਜੀਲੈਂਸ ਵਾਲੇ ਨੂੰ ਫੜਾਤਾ।
ਜੀ।
ਉਹ ਕਹਿੰਦੇ ਰਿਸ਼ਤੇਦਾਰ, ਉਹ ਆਮ ਪਾਰਟੀ ਦੇ ਬੰਦੇ ਤਕੜੇ।
ਜੀ।
ਜਦੋਂ ਆਮ ਪਾਰਟੀ ਵਾਲੇ ਕਹਿੰਦੇ ਸਾਨੂੰ ਕਹਿੰਦਾ ਵੀ ਕਿ ਸਾਡੀ ਮੀਟਿੰਗ ਸੀ, ਅਖੀਰਲੀ ਮੀਟਿੰਗ ਸੀ, ਪਹਿਲੇ ਮੀਟਿੰਗ ਹੋਈ ਆ, ਉਹ ਕਹਿੰਦਾ ਵੀ ਤੁਸੀਂ ਮੇਰਾ ਮਤਾ ਪਾ ਦਿਓ।
ਜੀ।
ਮੈਂ ਤਾਂ ਬਲਾਕ ਸਾਹਿਬ ਦੇ ਮੈਂਬਰ ਹਾਂ ਜੀ, ਮੇਰੇ ਕੋਲ ਤਾਂ ਕੋਈ ਪਾਵਰ ਹੀ ਨਹੀਂ ਮਤਾ ਪਾਉਣ ਦੀ, ਚੇਅਰਮੈਨ ਪਾ ਸਕਦਾ, ਵੀਡੀਓ ਸਾਹਿਬ ਸਾਈਨ ਪਾ ਸਕਦਾ, ਇਹਦਾ ਸਾਈਨ ਕਰਨ ਵਾਲੇ ਮਗਰ ਜੀ।
ਜੀ। ਜੀ।
ਘਰ ਦੇ ਵਿੱਚ ਮੁਖੀ ਦੇ ਇੱਕ ਹੀ ਹੁੰਦਾ ਨਾ ਜੀ, ਉਹ ਕਹੂ ਤੂੰ ਖਾਲ ਕੱਢ, ਤੂੰ ਕੱਖ ਪਾ, ਉਹ ਮੰਮੀ ਹੋਣਾ ਜੀ।
ਜੀ। ਜੀ।
ਉਹਨਾਂ ਨੇ ਮਤਾ ਪਾਇਆ ਨਹੀਂ।
ਜੀ।
ਮੈਨੂੰ ਆ ਕਿਸੇ ਨੇ ਆਪਣੇ 5 ਤਰੀਕ ਨੂੰ ਸ਼ਾਮ ਨੂੰ ਰਾਤ ਨੂੰ ਮੈਨੂੰ ਕਹਿੰਦੇ ਵੀ ਤੇਰਾ ਕੰਮ, ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ ਨੇ।
ਜੀ।
ਮੈਨੂੰ ਕਹਿੰਦੇ ਵੀ ਤੇਰਾ ਕੰਮ ਅਸੀਂ ਰੋਕਿਆ, ਤੂੰ ਸਾਡਾ ਕੰਮ ਕਰਵਾ ਦੇ, ਸਾਈਨ ਕਰਵਾ ਦੇ ਚੇਅਰਮੈਨ ਤੋਂ।
ਜੀ। ਜੀ।
ਠੀਕ ਹੈ ਨਾ, ਵੀਡੀਓ ਦੇ ਆਪੇ ਸਾਈਨ ਕਰਵਾ ਲਾਂਗੇ।
ਜੀ।
ਤੇਰਾ ਕੰਮ ਅਸੀਂ ਸੋਮਵਾਰ ਨੂੰ ਸਾਰਾ ਲੱਕੀ ਕਰ ਦਾਂਗੇ, ਤੂੰ ਚੋਣ ਲੜੇਗਾ।
ਜੀ।
ਉਹ ਕਹਿੰਦੇ ਵੀਡੀਓ ਕੌਣ ਹੁੰਦਾ? ਮੈਂ ਕਿਹਾ ਜੀ ਵੀਡੀਓ ਹੁੰਦਾ। ਕਹਿੰਦਾ ਉਤੋਂ ਵੱਡਾ ਕੌਣ ਹੁੰਦਾ? ਮੈਂ ਕਿਹਾ ਡੀਡੀਪੀ ਵੱਡਾ ਹੁੰਦਾ। ਕਹਿੰਦਾ ਉਤੋਂ ਵੱਡਾ ਕੌਣ? ਮੈਂ ਕਿਹਾ ਜੀ ਏਡੀਸੀ ਹੁੰਦਾ। ਕਹਿੰਦਾ ਉਤੋਂ ਵੱਡਾ ਕਹਿੰਦਾ ਕੌਣ ਹੁੰਦਾ? ਡੀਸੀ ਹੁੰਦਾ। ਕਹਿੰਦਾ ਮੈਂ ਕਿਹਾ ਡੀਸੀ ਹੁੰਦਾ।
ਜੀ।
ਉਹ ਕਹਿੰਦਾ ਬਸ ਸਾਡੇ ਸਾਰੇ ਰਿਸ਼ਤੇਦਾਰ ਆ ਮੁਲਾਜ਼ਮ, ਸਾਡੇ ਆਪਦੇ ਬੰਦੇ ਨੇ ਕਹਿੰਦਾ ਸਾਰੇ।
ਜੀ।
ਜੇ ਤੂੰ ਇਹ ਕੰਮ ਸਾਡੇ ਸੰਮਤੀ ਦਾ ਕਰਵਾ ਦੇਂਗਾ, ਸਾਈਨ ਚੇਅਰਮੈਨ ਤੋਂ ਕਰਵਾ ਦੇਂਗਾ, ਤੇ ਤੇਰਾ ਅਸੀਂ ਸੋਮਵਾਰ ਨੂੰ ਤੈਨੂੰ ਨਿਸ਼ਾਨ ਦਵਾ ਦਾਂਗੇ।
ਜੀ। ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹਿਲਾਂ ਤਾਂ ਕੱਲ ਕਾਫੀ ਸੀਗਾ ਤੇ ਅੱਜ ਪੁਲਿਸ ਪ੍ਰਸ਼ਾਸਨ ਵੀ ਕੋਈ ਖਾਸ?
ਉਹ ਜੀ ਤੜਕੇ ਆਈ ਸੀ, ਰੋਹ ਮਾਰ ਕੇ ਮੁੜ ਕੇ ਭਰਾ ਮੇਰੇ, ਕੀ ਪਤਾ ਕੌਣ ਹੁੰਦਾ।
ਕਿਹਨਾਂ ਨੇ ਕਿਹਨਾਂ ਨੇ ਰੋਹ ਮਾਰਿਆ ਤੁਹਾਨੂੰ?
ਐਸਐਚਓ ਜੀ ਚਾਰ ਜਗ੍ਹਾ ਥੱਲੇ ਆਓ ਤੁਸੀਂ, ਟੀਸੀ ਨੂੰ ਮਿਲੋ, ਉਹਨੂੰ ਮਿਲੋ।
ਐਸਐਚਓ ਕੌਣ ਸੀਗਾ ਜੀ?
ਐਸਐਚਓ ਕਹਿੰਦਾ 17 ਵਾਲਾ ਜੀ ਲੱਗਾ ਜੀ ਬਾਈ ਜੀ, ਮੈਂ ਨਾਂ ਨਹੀਂ ਜਾਣਦਾ ਕਿਉਂਕਿ ਗੁਰਪਾਲ ਆ ਕੀ ਵਿਚਾਰ ਕੀ ਅੱਗਾ।
ਜੀ।
ਉਹ ਮਿਲਿਆ ਸੀ, ਆਇਆ ਸੀ ਇੱਥੇ, ਉਹ ਕਹਿੰਦਾ ਵੀ ਥੱਲੇ ਉਤਰੋ ਤੁਸੀਂ ਬੇਟਾ ਜਾਓ ਡੀਸੀ ਸਾਹਿਬ ਨੂੰ ਮਿਲੋ। ਡੀਸੀ ਸਾਹਿਬ ਨੂੰ ਕਿੱਥੇ ਸਾਨੂੰ ਮਿਲਦਾ ਜੀ? ਐਸਡੀ ਸਰਕਾਰ ਫਰਿਆਦ ਕੀਤੀ ਜੀ ਅਸੀਂ, ਸੁਣੀ ਨਹੀਂ ਜੀ ਕਿਸੇ ਨੇ ਸਾਡੀ।
ਇਹ ਦਬਾਅ ਹੇਠ ਹੋ ਕੇ ਰੱਦ ਕੀਤੇ ਆ ਜੀ।
ਮਾਨੇ
ਇਹ ਧੱਕਾ ਬਿਲਕੁਲ, ਇਹ ਗਰੀਬਾਂ ਦਾ ਹਾਮੀ ਆ, ਸਾਡੇ ਨਾਲ ਤੁਰਦਾ ਵੀ ਆ। ਤਿੰਨ ਵਾਰੀ ਇਲੈਕਸ਼ਨਾਂ 'ਚ ਇਹ ਜਿੱਤਿਆ ਵਿਆ ਆ।
ਜੀ।
ਹੁਣ ਮੌਜੂਦਾ ਬਲਾਕ ਸੰਮਤੀ 'ਚ ਮੌਜੂਦਾ ਚੇਅਰਮੈਨ ਆ ਇਹ।
ਜੀ।
ਠੀਕ ਆ, ਜੇ ਇਹਦੇ ਕਾਗਜ਼ ਰੱਦ ਕਰਨੇ ਸੀ ਪਹਿਲਾਂ ਕਿਉਂ ਨਾ ਦੱਸਿਆ ਉਹਨਾਂ ਨੇ?
ਜੀ।
ਠੀਕ ਆ ਨਾ?
ਜੀ।
ਤੇ ਆਹ ਹੁਣ ਰਾਤੇ ਰਾਤ ਕਿਵੇਂ ਇਹਦਾ ਡਿਫਾਲਟ ਪੈ ਗਿਆ ਇਹਦੇ 'ਚ?
ਜੀ।
ਫਿਰ ਪਹਿਲਾਂ ਤਿੰਨ ਵਾਰੀ ਡਿਫਾਲਟ ਨਹੀਂ ਪਿਆ ਇਹਦੇ 'ਚ, ਹੁਣ ਕਿਵੇਂ ਪੈ ਗਿਆ?
ਜੀ।
ਅਸੀਂ ਇਹਦੇ ਬੈਠੇ ਜਿੱਥੇ ਤਾਈਂ ਸੰਘਰਸ਼ ਚੱਲੂ ਅਸੀਂ ਚਲਾਵਾਂਗੇ, ਚਾਹੇ ਵੋਟਾਂ ਰੱਦ ਹੋਣ, ਅਸੀਂ ਰੱਦ ਕਰਾਉਣਾ ਚਾਹੁੰਦੇ ਹਾਂ, ਦੋਨਾਂ ਨੂੰ ਕੈਂਸਲ ਕਰ ਦੇਣਾ, ਅਸੀਂ ਤਾਂ ਇਹ ਵੀ ਚਾਹੁੰਦੇ ਹਾਂ।
ਜੀ। ਜੀ।
ਠੀਕ ਆ, ਨਹੀਂ ਅਸੀਂ ਨਾ ਉਹਨੂੰ ਖੜਨ ਦਈਏ, ਨਾ ਜਦ ਵੋਟਾਂ ਰੱਦ ਕਰਾਵਾਂਗੇ।
ਪਹਿਲਾਂ ਵੀ ਆਮ ਪਿੰਡਾਂ ਦੇ ਕੰਮ ਕਰਦਾ ਸੀ, ਸਾਰੇ ਪਿੰਡ ਦਾ ਕੰਮ ਕਰਦਾ ਸੀ।
ਜੀ।
ਤੇ ਹੁਣ ਇਹਨੂੰ Sarpanchi ਮਿਲਣੀ ਸੀ ਤਾਂ ਸਾਰੇ ਪੰਜਾਬ ਨੇ ਧੱਕਾ ਕਰਿਆ ਇਹਨਾਂ ਨੇ, ਸਰਕਾਰ ਨੇ।
ਜੀ।
ਸਾਨੂੰ ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਇਨਸਾਫ ਮਿਲ ਜੇ, ਜੋ ਇਹ 'ਚ ਕਸੂਰ ਆ ਕੱਢੋ।
ਜੀ।
ਹਾਂ ਜੀ, ਸਾਡਾ ਬਸ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਜੇ ਇਹਨੂੰ ਹੀ ਕਿਵੇਂ ਹੋ ਗਏ ਤੇ ਛੋਟੇ ਛੋਟੇ ਬੱਚੇ ਆ ਤੇ ਇਹਦੇ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ?
ਜੀ।
ਜੇ ਉਹ ਹਰਖ ਹੁੰਦਾ ਬਹੁਤ ਭੈੜੀ ਚੀਜ਼ ਹੁੰਦੀ ਪਰ ਇਹ 'ਚ ਗਲਤੀ ਕੋਈ ਨਹੀਂ।
ਜੀ। ਜੀ।
ਪਹਿਲਾਂ ਇਹ ਚੋਣ ਜਿੱਤਿਆ ਹੋਇਆ ਵੀ ਉਦੋਂ ਕਿਉਂ ਨਾ ਕਿਸੇ ਨੇ ਲਾਇਆ ਇਤਰਾਜ਼, ਹੁਣ ਕਿਉਂ ਲਾਇਆ?
ਜੀ।
ਉਦੋਂ ਲਾ ਦਿੰਦੇ।
ਜੀ।
ਜੇ ਕੋਈ ਸਾਡੇ 'ਚ ਕਸੂਰ ਸੀ ਬੱਚੇ 'ਚ, ਉਦੋਂ ਇਤਰਾਜ਼ ਲਾਉਣ ਦੇ, ਚੱਲੇ ਪਿੱਛੇ ਹਟ ਜਾਂਦਾ, ਗੱਲ ਮੁੱਕ ਗਈ।
ਅਸੀਂ ਤਾਂ ਵੀਰੇ ਇਹੀ ਮਸਲੇ 'ਚ ਕਹਿਣਾ ਰਹਿੰਦਾ ਵੀ ਜਦੋਂ ਬੰਦਾ ਸਾਡੇ ਨਾਲ ਅੱਧੀ ਰਾਤ ਉੱਠ ਕੇ ਤੁਰਦਾ, ਸਾਨੂੰ ਤਾਂ ਉਹੀ ਦਿੰਦਾ।
ਜੀ।
ਬਾਕੀ ਸਿਰੇ ਜਿਹੜਾ ਬੰਦਾ ਇਹਦੇ ਖਿਲਾਫ ਖੜਦਾ, ਸਾਨੂੰ ਕੋਈ ਗੱਲ ਨਹੀਂ, ਖੜੀ ਜਾਣ ਦੇ, ਉਹ ਆਪਦੀਆਂ ਵੋਟਾਂ ਲੈ ਜੂ, ਇਹ ਆਪਦੀਆਂ ਲੈ ਲੂ।
ਜੀ।
ਉਹਦਾ ਮਨ ਮੰਨੇ ਦਾ।
ਜੀ।
ਬਾਕੀ ਸਿਰੇ ਉਹ ਬੰਦਾ ਅਸੀਂ 3 ਮਹੀਨਿਆਂ ਤੋਂ ਦੇਖਿਆ ਵੀ ਉਦੋਂ ਪਹਿਲਾਂ ਉਹ ਇੱਥੇ 'ਚ ਕਿਤੇ ਦੇਖੇ ਹੀ ਨਹੀਂ ਸੀ।
ਜੀ।
ਬਾਕੀ ਸਿਰੇ ਉਹ ਅੱਜ ਸਰਮਾਏਦਾਰੀ ਦੇ ਨਾਲ ਵੋਟਾਂ ਲੈਂਦਾ।
ਜੀ।
ਕਿਉਂ ਇਹ ਗਰੀਬ ਪਰਿਵਾਰ ਦਾ ਮੁੰਡਾ ਗਾ।
ਜੀ।
ਬਾਕੀ ਸਿਰੇ ਇਹਨੂੰ ਕੁਚਲ ਰਹੇ ਆ ਸਾਰੇ।
ਜੀ।
ਹਾਂ, ਬਾਕੀ ਸਿਰੇ ਇਹ ਇੱਕ ਥਾਂ ਨਹੀਂ, ਇਹ ਇਕੱਲੇ ਨਰਿੰਜਣ ਨਾਲ ਨਹੀਂ ਗਈਆਂ, ਇਹ ਸਾਡੇ ਸਾਰਿਆਂ ਨਾਲ ਹੋਈਆਂ।
ਜੀ।
60 ਪੰਜਾਬ ਦੇ ਵਿੱਚ 60 ਬੰਦਿਆਂ ਨਾਲ ਇਹੀ ਘੱਲੂਘਾਰਾ ਉਡਾਇਆ ਵਾ ਸਰਕਾਰ ਦੇ। ਬਾਕੀ ਸਿਰੇ ਵੀ ਗਰੀਬ ਗਾਹਾਂ ਸਿਰ ਨਾ ਚੱਕ ਸਕੇ।
ਜੀ।
ਬਾਕੀ ਸਿਰੇ ਉਹ ਪੈਸੇ ਵਾਲੇ ਆ, ਅਸੀਂ ਮਜ਼ਦੂਰੀ ਵਾਲੇ।
ਜੀ।
ਉਹ ਬਾਈ ਜੀ, ਮੇਰੇ ਨਾ ਹਲਕੇ ਦੇ ਵਿੱਚ ਸਿੰਗਲ ਵੀ ਕਿਸੇ ਨਾਲ ਧੱਕਾ ਨਹੀਂ ਹੋਇਆ, ਸਿੰਗਲ ਵੀ ਪੇਪਰ ਨਹੀਂ ਰੱਦ ਹੋਏ।
ਜੀ।
ਇਹ ਬੰਦੇ ਦੀ ਪੰਚਾਇਤੀ ਜ਼ਮੀਨ 2 ਏਕੜ ਦੇ ਕਰੀਬ ਰੋਕੀ ਹੋਈ ਆ, ਉਹਦਾ ਕੁਛ ਵੀ ਨਹੀਂ ਸੀ ਭਰਦਾ ਇਹ।
ਜੀ।
ਇਹ ਤਾਂ ਕੋਈ ਰੋਕ ਹੀ ਨਹੀਂ ਸਕਦਾ, ਹੋਣੇ ਹੋਣੇ ਸੀ ਤਾਂ।
ਜੀ।
ਹਾਂ, ਇਹ ਤਾਂ ਦੂਜੇ ਕਿਸੇ ਨੇ ਇਹਦੀ ਸ਼ਿਕਾਇਤ ਕੀਤੀ ਹੋਊਗੀ ਪਿੰਡ ਚੋਂ।
ਜੀ।
ਜਾਂ ਉਹ ਦੂਜੇ ਸਰਪੰਚ ਨੇ ਕੀਤੀ ਹੋਊ ਜਿਹੜਾ ਖੜਾ, ਉਹ ਤਾਂ ਵੈਸੇ ਹੀ ਹੋਣੇ ਸੀ ਬਾਈ ਜੀ, ਇਹ ਤਾਂ ਪੈਸੇ ਵੀ ਇਹਦੇ ਕੰਨੀ ਖੜੇ ਆ ਨਾ।
ਜੀ ਜੀ।
ਜਿਆਦਾ ਕਮਲਾ ਕਲੀਅਰ ਕਰਦਾ, ਪੈਸੇ ਪੂਸੇ ਭਰ ਕੇ ਉਹਦਾ ਉਹ ਲੈ ਲੈਂਦਾ ਇਹਨੂੰ।
ਜੀ ਜੀ। ਉੱਥੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਵੀ ਮੈਂ 15 ਸਾਲ ਤੋਂ ਪਹਿਲਾਂ ਵੀ election ਜਿੱਤ ਰਿਹਾ, ਵੀ ਪਹਿਲਾਂ ਮੇਰੇ ਨਾਲ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ, ਵੀ ਹੁਣ ਫਿਰ ਕਿਉਂ ਹੋ?
ਪਹਿਲਾਂ ਬਈ ਪੈਸੇ ਭਰਦਾ ਹੋਣਾ, ਜਿਹੜੇ ਹੁਣ ਵਾਲੇ ਪੈਸੇ ਨੇ ਭਰੇ ਨਹੀਂ ਹੈਗੇ।
ਜੀ ਜੀ।
ਮੈਨੂੰ ਇਹ ਪਤਾ ਲੱਗਿਆ ਬਾਈ ਗੋਡ, ਆਪਾਂ ਨਹੀਂ ਇਸ ਕੰਮ 'ਚ, ਮੈਂ ਤਾਂ ਕਿਸੇ ਦੇ ਵੀ ਨਹੀਂ, ਮੈਂ ਤਾਂ ਐਂਡ ਤੇ ਜਿਹੜੀਆਂ ਨਾ ਸਾਡੇ ਬਲਾਕ ਦੀਆਂ 35 ਫਾਈਲਾਂ ਰਹਿੰਦੀਆਂ, ਮੈਂ ਕਿਹਾ ਸਭ ਦੀਆਂ ਫੜੋ।
ਜੀ।
ਕੱਲਾ mehal kalan ਪੰਜਾਬ ਦਾ ਸੇਫ ਹਲਕਾ, ਜਿੱਥੇ ਕਿਸੇ ਵਿਰੋਧੀ ਦਾ ਸਿੰਗਲ ਮੈਂਬਰ ਦਾ ਵੀ ਨਹੀਂ ਪਰਚਾ ਰੱਦ ਹੋਇਆ।
ਜੀ।